ਇਹਨਾਂ ਨੇ ਉਹ ਦਰਿਆ ਪੱਕਾ ਹੀ ਕਰਕੇ ਉੱਥੇ ਬੰਨ੍ਹ ਲਾਤਾ ਤੇ ਗਾੜੀ ਇਹ ਦਰਿਆ ਉਹ ਬੰਦ ਕਰਕੇ ਤੇ ਆਪਣੀਆਂ ਫਸਲਾਂ ਬੀਜੀਆਂ, ਕਿਸੇ ਨੇ ਕੁਛ ਕੀਤਾ ਤੇ ਦਰਿਆ ਬੰਦ ਕਰਤਾ ਤੇ ਇਹ ਜਿਹੜਾ ਅਸਰ ਆ ਸਾਰਾ ਸਾਡੇ ਤੇ ਪੈਣ ਡਿਆ। ਆਹ ਤੇ ਇਹੋ ਬੇਨਤੀ ਕਰਦੇ ਆ ਵੀ ਸਰਕਾਰ ਨੂੰ ਬੋਰਡ ਬਣਾਉਣਾ ਚਾਹੀਦਾ, ਬੋਰਡ ਫੈਸਲਾ ਕਰੇ ਵੀ ਇਹ ਕਿੰਨੇ ਦਰ ਕਿੱਥੇ ਖੁੱਲ੍ਹੇ ਰਹਿਣੇ ਚਾਹੀਦੇ 3 ਮਹੀਨੇ, ਹਾੜ, ਸਾਉਣ ਤੇ ਭਾਦੋਂ।
ਅਸੀਂ ਤਾਂ ਮੰਗ ਇਹੋ ਕਰਦੇ ਹਾਂ ਵੀ ਪਾਣੀ ਗਾਂਹ ਕੱਢਿਆ ਜਾਵੇ, ਜਿੰਨਾ ਪਾਣੀ ਪਿੱਛੋਂ ਆਉਂਦਾ ਓਨਾ ਗਾਂਹ ਕੱਢਣ।
ਸਾਡਾ ਮਰ ਗਿਆ ਸੀ ਤੇ ਪਿਛਲੇ ਸਾਲ ਇੱਕ ਫਸਲ ਹੋਈ ਆ ਤੇ ਜਿਹੜੇ ਠੇਕੇ ਵਾਲੇ ਆ ਉਹ ਵਿਚਾਰੇ ਠੇਕਾ ਭਰ ਕੇ ਵੀ ਰੋਂਦੇ ਆ, ਮੁੜ ਕੇ ਕੀ ਕਰਨ, ਉਹਨਾਂ ਨੂੰ ਖਾਣ ਜੋਗੇ ਵੀ ਦਾਣੇ ਨਹੀਂ ਆਉਂਦੇ ਇਸ ਹਿਸਾਬ ਨਾਲ।
ਇਸ ਵੇਲੇ ਮੌਜੂਦ ਹੈ tarntaran ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਭੈਲ ਵਿਖੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬਿਆਸ ਦਰਿਆ ਦੇ ਕਿਨਾਰੇ ਇਹ ਵਸਿਆ ਪਿੰਡ ਹੈ। ਤੁਸੀਂ ਦੇਖ ਸਕਦੇ ਹੋ ਇਹ ਜਾਂ ਪਾਣੀ ਖੇਤਾਂ ਦੇ ਵਿੱਚ ਖੜਿਆ, ਤੁਸੀਂ ਦੇਖ ਸਕਦੇ ਹੋ ਇਹ ਪਾਣੀ ਦਰਿਆ ਨਹੀਂ ਹੈ, ਖੇਤਾਂ ਵਿੱਚ ਖੜਿਆ ਪਾਣੀ ਹੈ। ਜੇ ਗੱਲ ਕੀਤੀ ਹੈ ਦਰਿਆ ਇਸ ਜਗ੍ਹਾ ਤੋਂ 5 ਕਿਲੋਮੀਟਰ ਪਿੱਛੇ ਵਗਦਾ ਹੈ ਔਰ ਜਿਹੜਾ ਜਾਂ ਦਰਿਆ ਦਾ ਪਾਣੀ ਉਛਲ ਕੇ ਜਿਹੜਾ 10-10 ਫੁੱਟ ਉੱਚੀਆਂ ਜਿਹੜੀਆਂ ਜ਼ਮੀਨਾਂ ਸੀ ਉਹਨਾਂ ਵਿੱਚ ਆ ਵੜਿਆ ਹੈ, ਜਿਸ ਵਿੱਚ ਕਿਸਾਨਾਂ ਦੀ ਬੀਜੀ ਝੋਨੇ ਅਤੇ ਚਾਰਾ ਅਤੇ ਹੋਰ ਕਈ ਫਸਲਾਂ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਹਨ। ਮੇਰੇ ਨਾਲ ਇਸ ਇਲਾਕੇ ਦੇ ਕਿਸਾਨ ਵੀ ਮੌਜੂਦ ਹਨ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਦਾ ਕੀ ਨੁਕਸਾਨ ਹੋਇਆ ਤੇ ਕਿੰਨਾ ਏਕੜ ਉਹਨਾਂ ਦਾ ਨੁਕਸਾਨ ਹੋਇਆ ਹੈ। ਹਾਂਜੀ, ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਮੇਜਰ ਸਿੰਘ, ਸਾਬਕਾ ਸਰਪੰਚ ਭੈਲਟਾ।
ਮੇਜਰ ਸਿੰਘ ਜੀ, ਕਿੰਨੀ ਤੁਹਾਡਾ ਰਕਬਾ ਤੇ ਕੀ ਨੁਕਸਾਨ ਤੇ ਕੀ ਵਜ੍ਹਾ ਹੈਗੀ?
ਸਾਡੇ ਜਿਹੜਾ ਪਿੰਡ ਦਾ ਰਕਬਾ ਇਕੱਲਾ ਹੀ 3000 ਏਕੜ ਆ, ਇਹਦੇ ਵਿੱਚ ਆਇਆ ਪਾਣੀ ਦੀ ਮਾਰ ਹੇਠ ਥੱਲੇ ਆਇਆ ਪੂਰਾ। ਤੇ ਇਹ ਗੱਲ ਜਿਹੜੀ ਇਹ ਸਾਰੀ ਪ੍ਰਸ਼ਾਸਨ ਦੀ ਗਲਤੀ ਆ। ਉਹ ਗਾੜੀ ਹਰੀਕਾ ਹੈਡ ਜਿਹੜਾ ਉਹ ਬੰਦ ਕਰਕੇ ਬੈਠੇ ਆ, ਉਹਨੂੰ ਕੋਈ ਵੀ ਸਰਕਾਰ ਕਹਿੰਦੀ ਨੀ ਵੀ ਇਹਨੂੰ ਛੱਡੋ ਪਾਣੀ ਨੂੰ। ਗਾੜੀ ਉਹ ਮੰਤਰੀ ਦਾ ਜ਼ੋਰ ਆ, ਲਾਲਜੀਤ ਭੁੱਲਰ ਦਾ ਕਹਿੰਦੇ, ਉਹਨੇ ਆਪਦੇ ਬੰਦੇ ਪਾਏ, ਉਹ ਛੱਡਣ ਨਹੀਂ ਦਿੰਦਾ ਤੇ ਸਾਰਾ ਬੰਦ ਆ। ਹੁਣ ਦੋ ਦਰਿਆ ਉੱਥੇ ਇਕੱਠੇ ਹੁੰਦੇ, ਸਤਲੁਜ ਤੇ ਬਿਆਸ। ਆਹ ਤੇ ਕਹਿੰਦੇ ਉੱਥੇ ਬੋਰਡ ਪਾਇਆ ਜਾਵੇ, ਬੋਰਡ ਕਰੇ ਫੈਸਲਾ ਵੀ ਇਹ ਕਿੰਨੇ ਦਰ 3 ਮਹੀਨਿਆਂ ਵਾਸਤੇ ਹਾੜ, ਸਾਉਣ ਤੇ ਭਾਦੋਂ ਕਿੰਨੇ ਦਰ ਖੁੱਲ੍ਹੇ ਰਹਿਣੇ ਚਾਹੀਦੇ ਆ। ਪੱਕਾ ਇਹ ਥੋੜ੍ਹਾ ਵੀ ਪੱਕਾ ਬੰਦ ਕਰਦੇ, ਕਿਉਂ ਉਹ ਬਣਾਇਆ ਸੀ ਬੈੱਡ ਬਣਾਇਆ ਸਿਰਫ ਨਹਿਰਾਂ ਨੂੰ ਪਾਣੀ ਦੇਣ ਵਾਸਤੇ ਪਾਇਆ ਵੀ ਵੇਲੇ ਕੋਲ ਜੋ ਫਸਲਾਂ ਬੀਜਣੀਆਂ ਉਦੋਂ ਉਹਨਾਂ ਨੂੰ ਪਾਣੀ ਦੇਣਾ। ਇਹਨਾਂ ਨੇ ਉਹ ਦਰਿਆ ਪੱਕਾ ਹੀ ਕਰਕੇ ਉੱਥੇ ਬੰਨ੍ਹ ਲਾਤਾ ਤੇ ਗਾੜੀ ਇਹ ਦਰਿਆ ਉਹ ਬੰਦ ਕਰਕੇ ਤੇ ਆਪਣੀਆਂ ਫਸਲਾਂ ਬੀਜੀਆਂ, ਕਿਸੇ ਨੇ ਕੁਛ ਕੀਤਾ ਤੇ ਦਰਿਆ ਬੰਦ ਕਰਤਾ ਤੇ ਇਹ ਜਿਹੜਾ ਅਸਰ ਆ ਸਾਰਾ ਸਾਡੇ ਤੇ ਪੈਣ ਡਿਆ। ਆਹ ਤੇ ਇਹੋ ਬੇਨਤੀ ਕਰਦੇ ਆ ਵੀ ਸਰਕਾਰ ਨੂੰ ਬੋਰਡ ਬਣਾਉਣਾ ਚਾਹੀਦਾ, ਬੋਰਡ ਫੈਸਲਾ ਕਰੇ ਵੀ ਇਹ ਕਿੰਨੇ ਦਰ ਕਿੱਥੇ ਖੁੱਲ੍ਹੇ ਰਹਿਣੇ ਚਾਹੀਦੇ 3 ਮਹੀਨੇ, ਹਾੜ, ਸਾਉਣ ਤੇ ਭਾਦੋਂ।
ਬੜੀਆਂ ਪਾਈਆਂ ਸਟੋਰ ਹੋ ਗਈਆਂ।
ਇਹ ਦਰ ਖੁੱਲ੍ਹੇ ਰਹਿਣਗੇ ਉਹ ਤੇ ਫੇਰ ਬਚਾਅ ਵਾ, ਨਹੀਂ ਜਿੱਥੇ ਕੋਈ ਬਚਾਅ ਨਹੀਂਗਾ। ਇਸੇ ਸਿਆਸੀਕਰਨ ਹੋਣ ਡਿਆ, ਇੱਕ ਦੂਜੇ ਦੇ ਚਿੱਕੜ ਸੁੱਟੇ ਵੀ ਇਹ ਗੱਲ ਗਲਤ ਵਾ। ਆਹ ਤੇ ਕਹਿੰਦੇ ਵੀ ਇਹ ਕੰਮ ਕਰਨਾ ਚਾਹੀਦਾ। ਬਾਕੀ ਸਾਡੇ ਭੈੜ ਢਾਬੇ ਕੁਛ ਪੱਥਰ ਪਿਆ, ਆਹ ਤੇ ਕਹਿੰਦੇ ਉਹਦੀਆਂ ਵੀ ਨੋਚਾਂ ਲਾਈਆਂ ਜਾਣ ਖੜ ਕੇ ਉੱਥੇ ਜਿੱਥੇ ਢਾਹ ਲੱਗੀ ਆ ਉੱਥੇ ਨੋਚਾਂ ਲਾਉਣ।
ਕਿੰਨੇ ਚਿਰ ਤੋਂ ਪੱਥਰ ਪਿਆ ਜੀ?
ਪੱਥਰ ਸਾਲ ਡੇਢ ਸਾਲ ਹੋ ਗਿਆ।
ਇਹ ਸਰਕਾਰੀ ਪੱਥਰ ਹੈ?
ਹਾਂ, ਕੁਛ ਲੱਗਾ ਪਹਿਲੋਂ ਲੱਗਾ ਨਾ, ਇਹ ਰਹਿ ਗਿਆ।
ਤੇ ਜੇ ਇਹ ਪੱਥਰ ਲੱਗ ਜਾਂਦਾ ਤੇ ਕੋਈ ਬਚਾਅ ਹੋ ਸਕਦਾ?
ਨਹੀਂ, ਜਦੋਂ ਲੱਗਣਾ ਕੀ ਵੀ ਹੁਣ ਲਾ ਦੇਣ, ਹੁਣ ਉੱਥੇ ਜਿੱਥੇ ਰਹਿੰਦਾ ਪੱਥਰ ਵਿੱਚ ਛੱਡਿਆ ਥਾਂ ਜਾਂ ਥਾਂ ਛੱਡਿਆ ਉੱਥੇ ਲਾ ਦੇਣ ਪੱਥਰ, ਉੱਥੇ ਆਹ ਦੂਜੀਆਂ ਲਾਈਆਂ ਨੋਚਾਂ ਆਪਾਂ ਤੋੜੇ ਲਾਈਆਂ।
ਅੱਛਾ, ਮੇਰੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਜੇ ਗੱਲ ਕੀਤੀ ਜਾਵੇ ਜਾਂ ਪਾਣੀ ਹੈ ਤੁਹਾਡਾ ਦਰਿਆ ਇੱਥੋਂ ਕਿੰਨੀ ਕਿਲੋਮੀਟਰ ਦੂਰ ਹੈ ਤੇ ਤੁਹਾਡੀ ਜ਼ਮੀਨ ਕਿੰਨੀ ਕਿੰਨੀ ਉੱਚੀ ਹੈ ਜੀ?
ਇੱਥੇ ਮਤਲਬ 6 ਕਿਲੋਮੀਟਰ ਦੂਰ ਆ ਜੀ। ਇੱਥੇ ਕਦੀ ਪਾਣੀ ਨਹੀਂ ਆਇਆ, 23 ਚ ਆਇਆ ਜਾਂ ਹੁਣ ਆਇਆ। ਸ਼ੋਰ ਅੱਗੇ ਆਉਂਦਾ ਸੀ ਤੇ ਚੱਲ ਜਾਂਦਾ ਸੀ ਪਾਣੀ ਪਿੱਛੋਂ, ਜਿੰਨਾ ਜਿੰਨਾ ਪਿੱਛੋਂ ਪਾਣੀ ਆਉਂਦਾ ਓਨਾ ਅਗਾੜੀ ਛੱਡ ਦਿੰਦੇ ਸੀ।
ਅਗਲੇ ਦਿਨ ਹੀ ਨਿਕਲ ਜਾਂਦਾ ਦੱਸ ਨਾ।
ਹੁਣ ਇਹ ਜਿਹੜਾ ਲਾਲਜੀਤ ਭੁੱਲਰ ਇਹ ਨਹੀਂ ਪਾਣੀ ਛੱਡਣ ਦਿੰਦਾ।
ਇੱਕ ਦਿਨ ਮਾੜਾ ਲੱਥਾ ਤੇ ਉਦੋਂ ਬਾਅਦ ਫੇਰ ਸਟੋਰ ਹੋ ਗਿਆ। ਵੇਲੋ ਪਾਣੀ ਛੱਪੜ ਵਰਗਾ ਹੋ ਗਿਆ। ਜਿੱਦਾਂ ਛੱਪੜ ਦਾ ਪਾਣੀ ਇਦਾਂ ਦਾ ਹੋ ਗਿਆ। ਇਹ ਦਰਿਆ ਦਾ ਪਾਣੀ ਥੋੜੀ ਮਿੱਥਿਆ ਜਾਂਦਾ ਹੈ। ਪਾਣੀ ਵੇਲੋ ਸਾਰਾ ਖੜਾ ਵਾ, ਪਾਣੀ ਕਿਤੇ ਨਹੀਂ ਵਗਣ ਡਿਆ।
ਇਹ ਕਿੰਨੇ ਦਿਨਾਂ ਤੋਂ ਤੁਹਾਡੀ ਫਸਲਾਂ ਪਾਣੀ ਖਲੋਤਾ ਜੀ?
ਇਹ 10 ਦਿਨ ਹੋ ਗਏ ਜੀ।
ਤੇ ਕੀ ਫਸਲ ਕਿੱਦਾਂ, ਕਿਹੜੀ ਕਿਹੜੀ ਫਸਲ ਤਬਾਹ ਹੋਈ?
ਫਸਲ ਇਹਦਾ ਝੋਨਾ ਵਾ ਜ਼ਿਆਦਾ ਤੇ ਆ ਪੱਠੇ ਆ, ਇਹ ਖਰਾਬ ਹੋ ਗਏ ਸਾਰੇ। ਘਰਾਂ 'ਚ ਬਾਈਕਾਂ ਵੀ ਹੈਗੀਆਂ ਸਾਡੇ ਪਿੰਡ ਦੀਆਂ, 10-12 ਬਾਈਕਾਂ, ਉਹ ਵੀ ਪਿੰਡ ਆ ਗਏ ਵਿਚਾਰੇ।
ਕੋਈ ਤੁਹਾਨੂੰ ਇੱਥੇ ਮਿਲਣਾ ਗੱਲਾਂ ਸਰਕਾਰੀ ਅਧਿਕਾਰੀ ਕੀ ਮੰਗ ਕਰਦੇ?
ਨਾ ਨਾ, ਕੁਛ ਨਹੀਂ, ਕੁਛ ਨਹੀਂ। ਅਸੀਂ ਤਾਂ ਮੰਗ ਇਹੋ ਕਰਦੇ ਆ ਵੀ ਪਾਣੀ ਗਾਂਹ ਕੱਢਿਆ ਜਾਵੇ, ਜਿੰਨਾ ਪਾਣੀ ਪਿੱਛੋਂ ਆਉਂਦਾ ਓਨਾ ਗਾਂਹ ਕੱਢਣ।
ਸਰਕਾਰ ਤਾਂ ਤੁਹਾਨੂੰ ਹਰ ਸਾਲ ਕਹਿੰਦੀ ਆ ਮੁਆਵਜ਼ਾ ਦਿੰਦੇ, ਮੁਆਵਜ਼ੇ ਦੀ ਕੋਈ
ਨਹੀਂ, ਕੋਈ ਨਹੀਂ ਦਿੰਦੇ ਜੀ, ਕੁਛ ਨਹੀਂ ਦਿੰਦੇ।
ਤਾਂ ਮੇਰੇ ਨਾਲ ਹੋਰ ਵੀ ਮੌਜੂਦ ਨੇ। ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਬਾਬਾ ਘੋਟਾ ਸਿੰਘ ਜੀ।
ਬਾਬਾ ਜੀ, ਮੇਰੀ ਗੱਲ ਸੁਣੋ, ਕਿੰਨਾ ਤੁਹਾਡਾ ਨੁਕਸਾਨ ਹੈ ਇੱਥੇ ਤੇ ਕੀ ਕੀ ਫਸਲ ਤੁਸੀਂ ਬੀਜੀ ਸੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀ ਫਸਲ ਤੇ ਬਹੁਤ ਜ਼ਿਆਦੀ ਝੋਨੇ ਦੀ ਵੱਡੀ ਹੁੰਦੀ, ਸਭ ਨੂੰ ਝੋਨਾ ਹੀ ਜ਼ਿਆਦਾ ਲੱਗਦਾ ਵਾ। ਬਾਕੀ ਪੱਠਾ ਡੱਕਾ ਵੀ ਹੈਗਾ, ਕਮਾਦ ਵੀ ਹੈਗਾ ਵਾ। ਇਹ ਤਿੰਨ ਚਾਰ ਪਿੰਡ ਜਿਹੜੇ ਆ, ਇਹ ਬਿਲਕੁਲੋਂ ਮਰ ਚੁੱਕੇ ਆ। ਜਿਸ ਤਰ੍ਹਾਂ ਮੁੰਡਾ ਪਿੰਡ, ਜੌਲ, ਕਲੇਰ, ਭੈਲ, ਇਹਨਾਂ ਦਾ ਤੇ ਕੁਝ ਨਹੀਂ ਰਹਿ ਗਿਆ। ਇਹ ਅਸੀਂ ਤੇ ਇਹੋ ਸਰਕਾਰਾਂ ਅਗਾੜੀ ਬੇਨਤੀ ਕਰਦੇ ਆ ਵੀ ਅਗਾੜੀ ਜਿਹੜੇ ਦਰ ਵਾ, ਕੁਛ ਨਾ ਕੁਛ ਚੁੱਕਣ, ਜਿੰਨਾ ਅਗਾੜੀ ਪਾਣੀ ਜਾ ਸਕਦਾ। ਅਗਾੜੀ ਵੀ ਸਾਡੇ ਵੀਰ ਭਰਾ ਬੈਠੇ ਆ, ਉਹ ਵੀ ਨਾ ਮਰਨ, ਅਸੀਂ ਵੀ ਨਾ ਮਰੀਏ। ਇਹ ਪਾਣੀ ਉਹ ਟਾਈਮ ਦੇ ਨਾਲ ਛੱਡੀ ਜਾਣ। ਬਾਕੀ ਉਹ ਮੰਤਰੀ ਸਾਹਿਬ ਆ, ਅਗਾੜੀ ਪਾਣੀ ਛੱਡਣ ਨਹੀਂ ਦਿੰਦੇ। ਇਹ ਲਾਲਜੀਤ ਭੁੱਲਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਪਿਛਲੇ ਵੀ ਕਿਸਾਨ ਵਾ, ਉਹਨਾਂ ਦਾ ਵੀ ਸੋਚੋ। ਇਹ ਨਹੀਂ ਵੀ ਇਕੱਲਾ ਅਗਾੜੀ ਆਪਾਂ ਸੋਚਣਾ ਵੀ ਉਹ ਨਾ ਮਰ ਜਾਣ ਜੀ, ਉਹ ਨਾ ਮਰ ਜਾਣ। ਜਿਹੜੇ ਦਰਿਆ ਦੇ ਵਿਚਕਾਰੇ ਕੋਠੀਆਂ ਪਾ ਕੇ ਬੈਠੇ ਆ, ਉੱਥੇ ਦਰਿਆ ਵਾ, ਉਹ ਦਰਿਆ ਨੂੰ ਵਾਂਦ ਕਰਨਾ ਚਾਹੀਦਾ। ਜਿਸ ਤਰ੍ਹਾਂ ਦਰਿਆ ਚੱਲਦਾ ਵਾ, ਉਦਾਂ ਹੀ ਦਰਿਆ ਚੱਲਦਾ ਰਵੇ। ਬਾਕੀ ਸਰਕਾਰ ਨੂੰ ਤਾਂ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਇਹ ਬੰਨ੍ਹ ਤਗੜਾ ਮਜ਼ਬੂਤ ਕਰਨ, ਬੰਨ੍ਹ ਦਾ ਮਜ਼ਬੂਤ ਕਰਨ, ਦਰਿਆ ਦੀ ਖਲਾਈ ਕਰਨ। ਦਰਿਆ ਸਾਰਾ ਵਿੱਚੋਂ ਹਟਿਆ ਪਿਆ ਵਾ। ਹਰੀਕੇ ਦੇ ਪੈਰ ਉੱਤਰ ਜਾਂਦੇ ਬੰਦੇ, ਪਰਸੋਂ ਉਤਰੇ ਵਿੱਚ, ਉਹਦੇ ਪੈਰ ਹੀ ਲੱਗੇ ਵਿੱਚ। ਬਾਕੀ ਕੋਈ ਅਜੇ ਤੱਕ ਸਰਕਾਰੀ ਸਾਡੇ ਕੋਲ ਨਹੀਂ ਨੁਮਾਇੰਦਾ ਪਹੁੰਚਾ। ਸੰਤ ਹੀ ਪਹੁੰਚਦੇ ਆ, ਉਹ ਸਾਡੀ ਬਾਂਹ ਫੜਦੇ। ਉਹਨਾਂ ਪਰਾਰ ਵੀ ਸਾਡੀ ਬਹੁਤ ਵੱਡੀ ਬਾਂਹ ਫੜੀ ਸੰਤਾਂ ਨੇ, ਤੇ ਹੁਣ ਵੀ ਉਹ ਫੋਨ ਕਰਦੇ ਵੀ ਜਿਹੜੀ ਚੀਜ਼ ਦੀ ਲੋੜ ਵਾ। ਸੰਤ ਸਰਹਾਲੀ ਵਾਲੇ, ਖਡੂਰ ਸਾਹਿਬ ਵਾਲੇ ਬਾਬੇ, ਬਾਬੇ ਅਵਤਾਰ ਸੋਹਣੀ, ਇਹ ਸਾਰੇ ਸੰਤ ਸਾਨੂੰ ਫੋਨ ਕਰਨ ਡਏ ਆ, ਤੇ ਅਜੇ ਸਰਕਾਰੀ ਕੋਈ ਬੰਦਾ ਨਹੀਂ ਸਾਡੇ ਕੋਲ ਪਹੁੰਚਾ।
ਬਾਬਾ ਜੀ, ਜੇ ਗੱਲ ਕੀਤੀ ਜਾਵੇ ਤੁਹਾਡਾ ਕਹਿੰਦੇ ਪੱਠੇ ਪੁੱਠੇ ਵੀ ਮਰ ਗਏ ਆ, ਫਿਰ ਡੰਗਰਾਂ ਦੇ ਪੱਠਿਆਂ ਪੁੱਠਿਆਂ ਦਾ ਕੋਈ ਸਰਕਾਰ ਵੱਲੋਂ ਇੰਤਜ਼ਾਮ ਕੋਈ?
ਉਹ ਕੋਈ ਅਜੇ ਤੱਕ ਨਹੀਂ। ਇਹੋ ਸੰਤ ਹੀ ਦੇ ਕੇ ਜਾਂਦੇ ਥੋੜੀ ਬਾਹਲੀ ਖਲ, ਜਾਂ ਲਾਂਭਾਂ ਤੋਂ ਲੋਕੀ ਤੂੜੀ ਤਾੜੀ ਇੱਥੇ ਲਾਹ ਕੇ ਜਾਣ ਡਏ, ਮੁੰਡੇ ਪਿੰਡ ਵੀ ਹੋਰ ਵੀ, ਉਹ ਕਾਰ ਸੇਵਾ ਵਾਲੇ ਹੀ ਕਰਨ ਡਏ ਸੇਵਾ, ਪਰ ਅਜੇ ਤੱਕ ਸਰਕਾਰ ਨੇ ਨਹੀਂ ਕਿਸੇ ਨੇ ਬਾਂਹ ਫੜੀ ਸਾਡੇ ਤੋਂ। ਇਹ ਅਸੀਂ ਤੇ ਉਮੀਦ ਕਰਦੇ ਸਰਕਾਰ ਅਗਾੜੀ ਵੀ ਵੱਧ ਤੋਂ ਵੱਧ ਸਾਨੂੰ ਮੁਆਵਜ਼ੇ ਦੀ ਲੋੜ ਨਹੀਂ ਗੀ, ਅਸੀਂ ਮੁਆਵਜ਼ਾ ਨਹੀਂ ਇਹਨਾਂ ਤੋਂ ਮੰਗਦੇ, ਸਾਨੂੰ ਬੰਨ੍ਹ ਦਿੱਤਾ ਜਾਵੇ। ਜਿੱਡਾ ਵੀ ਇਹਨਾਂ ਅਗਾੜੀ ਬੇਨਤੀ ਕਰਦੇ ਵੀ ਬੰਨ੍ਹ ਨੂੰ ਮਜ਼ਬੂਤ ਕਰੋ, ਹਰ ਸਾਲ ਨਾ ਝੋਨਾ ਮਾਰੋ ਤੇ ਨਾ ਖਰਾਬਾ ਦਿਓ ਹਨ।
ਮੇਰੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ। ਕੀ ਨਾਂ ਜੀ ਤੁਹਾਡਾ ਜੀ?
ਸਰਦਾਰ ਸਰਵਣ ਸਿੰਘ।
ਸਰਵਣ ਸਿੰਘ ਜੀ, ਕਿੰਨੇ ਸਾਲਾਂ ਤੋਂ ਤੁਸੀਂ ਇਹ ਪਾਣੀ ਦੀ ਮਾਰ ਥੱਲੇ ਆ ਰਹੇ ਜੋ ਤੇ ਕੀ ਹੋਣਾ ਚਾਹੀਦਾ?
ਇਹ ਤਾਂ ਸਾਨੂੰ ਘੱਟ ਤੋਂ ਘੱਟ 35-40 ਸਾਲ ਹੋ ਗਏ ਇਹ ਕੰਮ ਸਾਡੇ ਨਾਲ ਹੋਣ ਡਿਆ। ਇੱਕ ਸਾਲ ਫਸਲ ਹੁੰਦੀ ਆ, ਦੂਜੇ ਸਾਲ ਮਰ ਜਾਂਦੀ ਆ। ਪਰਾਰ ਬਿਲਕੁਲ ਏਦਾਂ ਹੀ ਝੋਨਾ ਸਾਡਾ ਮਰ ਗਿਆ ਸੀ ਤੇ ਪਿਛਲੇ ਸਾਲ ਇੱਕ ਫਸਲ ਹੋਈ ਆ, ਤੇ ਜਿਹੜੇ ਠੇਕੇ ਵਾਲੇ ਆ ਉਹ ਵਿਚਾਰੇ ਠੇਕਾ ਭਰ ਕੇ ਵੀ ਰੋਂਦੇ ਆ, ਮੁੜ ਕੇ ਕੀ ਕਰਨ, ਉਹਨਾਂ ਨੂੰ ਖਾਣ ਜੋਗੇ ਵੀ ਦਾਣੇ ਨਹੀਂ ਆਉਂਦੇ ਇਸ ਹਿਸਾਬ ਨਾਲ। ਅਸੀਂ ਆਹੁੰਦੇ ਵੀ ਹੁਣ ਜਿੰਨੀ ਫਸਲ ਸਾਡੀ ਮਰੀ ਆ, ਇਹਨੂੰ ਮੁਆਵਜ਼ਾ ਦਿੱਤਾ ਜਾਵੇ। ਘੱਟ ਤੋਂ ਘੱਟ 50,000 ਰੁਪਈਆ ਕਿੱਲੇ ਦਾ ਚਾਹੀਦਾ ਸਾਨੂੰ, ਜਿੰਨਾ ਨੁਕਸਾਨ ਹੋਇਆ।
ਤੁਸੀਂ ਆਪਣੀ ਕਿੰਨੀ ਫਸਲ ਸੇ ਮੰਡ ਚ ਬੀਜੀ?
ਮੇਰੀ 8 ਕਿੱਲੇ ਜ਼ਮੀਨ ਆ, ਠੇਕੇ ਤੇ ਆ ਉਹ, ਤੇ ਉਹ ਵਿਚਾਰੇ ਜਿਹਨੇ ਪੈਸੇ ਦਿੱਤੇ ਆ ਉਹ ਰੋਣ ਡਿਆ, ਘਰ ਬਿਮਾਰ ਪਿਆ। ਤੇ ਅਸੀਂ ਆਨੇ ਵੀ ਗੌਰਮੈਂਟ ਨੂੰ ਥੋੜਾ ਬੜਾ ਸਾਡਾ ਕੋਈ ਬਾਂਹ ਫੜੇ, ਜਿੱਦਾਂ ਹੁਣ ਬੰਨ੍ਹ ਵਾ, ਬੰਨ੍ਹ ਪੱਕਾ ਕਰ ਦੇਣ, ਖਾਲ ਦੇਣ ਦਰਿਆ ਨੂੰ, ਤੇ ਬਿਲਕੁਲ ਸਾਨੂੰ ਕੋਈ ਤਕਲੀਫ ਨਹੀਂ ਹੋ ਸਕਦੀ। ਆ ਦਰ ਖੋਲਣ, ਪਾਣੀ ਗਾਂਹ ਸਿੱਧਾ ਜਿੰਨਾ ਪਿੱਛੋਂ ਆਉਂਦਾ ਗਾੜੀ ਤੁਰਿਆ ਜਾਵੇ, ਸਾਡੀ ਬੇਨਤੀ ਆ।
ਇਹ ਸਨ ਮੇਰੇ ਨਾਲ ਪਿੰਡ ਭੈਲ ਦੇ ਕਿਸਾਨ। ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਜੇ ਹਰੀਕੇ ਹੈੱਡ ਦੇ ਜਿਹੜੇ ਆਪਣੇ ਗੇਟ ਨੇ, ਦਰ ਨੇ, ਉਹ ਜੇ ਅਗਰ ਸਮਾਂ ਰਹਿੰਦਿਆਂ ਖੋਲੇ ਜਾਣ ਤਾਂ ਜਾਂ ਪਾਣੀ ਦੀ ਜਿਹੜੀ ਡਾਫ ਲੱਗਦੀ ਹੈ, ਪਾਣੀ ਦੀ ਡਾਫ ਲੱਗਣ ਕਰਕੇ ਜਿਹੜਾ ਪਾਣੀ ਜਿਹੜਾ ਇਹਨਾਂ ਦੇ ਖੇਤਾਂ ਵਿੱਚ ਆਣ ਵੜਦਾ ਹੈ, ਪਾਣੀ ਨਾਲ ਦੀ ਨਾਲ ਨਿਕਲਦਾ ਜਾਵੇ ਤੇ ਉਹਨਾਂ ਦਾ ਨੁਕਸਾਨ ਹੋਣੋਂ ਬਚ ਸਕਦਾ ਹੈ। ਔਰ ਕਿਸਾਨਾਂ ਦੀ ਇਹ ਵੀ ਮੰਗ ਹੈ ਕਿ ਇਹ ਦਰਿਆ ਦੀ ਖਲਾਈ ਕੀਤੀ ਜਾਵੇ ਔਰ ਦਰਿਆ ਨੂੰ ਅਗਰ ਨਹਿਰੀ ਸ਼ਕਲ ਦਿੱਤੀ ਜਾਵੇ ਤਾਂ ਇਹ ਉਹ ਤਾਂ ਵੀ ਨੁਕਸਾਨ ਤੋਂ ਬਚ ਸਕਦੇ ਨੇ। ਕਿਸਾਨਾਂ ਦਾ ਕਹਿਣਾ ਕਿ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਨੇ, ਉਹਨਾਂ ਦਾ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਿਸਾਨਾਂ ਦਾ ਇਹ ਕਹਿਣਾ ਕਿ ਉਹਨਾਂ ਦੀ ਹਾਲੇ ਤੱਕ ਕਿਸੇ ਵੀ ਸਰਕਾਰੀ ਅਧਿਕਾਰੀ ਜਾਂ ਕਿਸੇ ਵੀ ਮੰਤਰੀ ਜਾਂ ਕਿਸੇ ਐਮਐਲਏ ਵੱਲੋਂ ਆ ਕੇ ਇੱਥੇ ਸਾਰ ਨਹੀਂ ਲਈ ਗਈ, ਸਿਰਫ ਸੰਤ ਮਹਾਂਪੁਰਸ਼ਾਂ ਵੱਲੋਂ ਹੀ ਆ ਕੇ ਉਹਨਾਂ ਦੀ ਸਾਰ ਲਈ ਜਾ ਰਹੀ ਹੈ ਤੇ ਉਹਨਾਂ ਨੂੰ ਪਸ਼ੂਆਂ ਲਈ ਚਾਰਾ ਵਗੈਰਾ ਦਿੱਤਾ ਜਾ ਰਿਹਾ ਹੈ। ਪਵਨ ਸ਼ਰਮਾ, PTC news, Tarn Taran.